ਆਪਸੀ ਸਾਂਝ TV ਤੇ ਇੱਕ ਬੜੀ ਹੀ ਖੌਫਨਾਕ ਔਰ ਦੁੱਖ ਭਰੀ ਖਬਰ ਤੁਹਾਡੇ ਸਾਹਮਣੇ ਪੇਸ਼ ਕਰਨ ਜਾ ਰਿਹਾ ਹਾਂ। ਇਹ ਖਬਰ ਜਿਵੇਂ ਤੁਸੀਂ ਸਵੇਰ ਦਾ ਨਿਊਜ਼ ਚੈਨਲਾਂ ਦੇ ਉੱਤੇ ਦੇਖ ਰਹੇ ਹੋ ਕਿ ਪੂੰਛ ਦੇ ਬੈਂਚ ਇਲਾਕੇ ਦੇ ਵਿੱਚ ਕਲਸੀਆਂ, ਵਾਰਡ ਨੰਬਰ 4 ਕਲਸੀਆਂ ਦਾ ਇੱਕ ਗੌਰਮੈਂਟ ਪ੍ਰਾਇਮਰੀ ਸਕੂਲ, ਜਿਹਦੀ ਛੱਤ ਨੂੰ ਫਾੜ ਕੇ ਇੱਕ ਬਹੁਤ ਵੱਡਾ ਪੱਥਰ ਯਾਨੀ ਬੋਲਡਰ ਥੱਲੇ ਬੱਚੇ ਪੜ੍ਹ ਰਹੇ ਸੀ, ਉਹਨਾਂ ਦੇ ਉੱਪਰ ਆ ਕੇ ਡਿੱਗਿਆ, ਜਿਹਦੇ ਚਲਦੇ ਉਸ ਸਕੂਲ ਦੇ ਵਿੱਚ ਪੜ੍ਹਨ ਵਾਲੇ ਬੱਚਿਆਂ ਦੇ ਵਿੱਚੋਂ ਪੰਜ ਜਿਹੜੇ ਨੇ ਉਹ ਬਹੁਤ ਹੀ ਜ਼ਿਆਦਾ ਜ਼ਖਮੀ ਹੋਏ ਨੇ ਔਰ ਇੱਕ ਬੱਚਾ ਜਿਹੜਾ ਹੈ ਉਹ ਇਸ ਦੁਨੀਆ ਨੂੰ ਛੱਡ ਕੇ ਚਲਾ ਗਿਆ ਹੈ। ਹੁਣ ਪੱਥਰ ਜੋ ਡਿੱਗਿਆ ਅੰਦਰ, ਥੱਲੇ ਤੁਸੀਂ ਤਸਵੀਰਾਂ ਦੇ ਵਿੱਚ ਵੀ ਦੇਖ ਰਹੇ ਹੋ ਕਿ ਛੋਟੀਆਂ-ਛੋਟੀਆਂ ਪਲਾਸਟਿਕ ਦੀਆਂ ਕੁਰਸੀਆਂ ਵੀ ਪਈਆਂ ਹੋਈਆਂ ਨੇ, ਟੇਬਲ ਵੀ ਪਏ ਹੋਏ ਨੇ। 9 ਵੱਜ ਕੇ 40 ਮਿੰਟ ਤੱਕ ਇਸ ਕਲਾਸ ਦੇ ਵਿੱਚ ਬੱਚੇ ਜਿਹੜੇ ਹੱਸ ਖੇਡ ਰਹੇ ਸੀ, ਟੀਚਰ ਉਹਨਾਂ ਨੂੰ ਪੜ੍ਹਾ ਰਿਹਾ ਸੀ ਔਰ ਇਹਨਾਂ ਬੈਂਚਾਂ, ਇਹਨਾਂ ਕੁਰਸੀਆਂ ਦੇ ਉੱਤੇ ਬੈਠੇ ਹੋਏ ਸੀ। ਲੇਕਿਨ 9 ਵੱਜ ਕੇ 45 ਮਿੰਟ ਜਾਂ ਉਸ ਦੇ ਨੇੜੇ ਤੇੜੇ ਦੇ ਸਮੇਂ ਦੇ ਵਿੱਚ ਇੱਕ ਬਹੁਤ ਵੱਡਾ ਬੋਲਡਰ ਪੱਥਰ ਲੈਂਡ ਸਲਾਈਡ ਦੇ ਰਾਹੀਂ ਉਸ ਕਲਾਸ ਦੀ ਛੱਤ ਦੇ ਉੱਪਰੋਂ ਸਿੱਧਾ ਕਲਾਸ ਦੇ ਅੰਦਰ ਡਿੱਗਦਾ ਹੈ ਔਰ ਇਹਨਾਂ ਸਾਰੇ ਬੱਚਿਆਂ ਨੂੰ ਆਪਣੇ ਥੱਲੇ ਦੱਬ ਲੈਂਦਾ ਹੈ। ਹੁਣ ਇਹ ਬੋਲਡਰ ਪੱਥਰ ਕਲਾਸ ਦੀ ਛੱਤ ਪਾੜ ਕੇ ਅੰਦਰ ਆਇਆ ਕਿਵੇਂ? ਕਿਉਂਕਿ ਉਸ ਸਕੂਲ ਦੀ ਛੱਤ ਜਿਹੜੀ ਹੈ ਉਹ ਹਜੇ ਤੱਕ 2025 ਚੱਲ ਰਿਹਾ ਹੈ, ਮਗਰ ਬੱਚਿਆਂ ਦੀ ਸੇਫਟੀ ਕਿੰਨੀ ਕੁ ਸੀ ਕਿ ਉਸ ਸਕੂਲ ਦੀ ਛੱਤ ਜਿਹੜੀ ਸੀ ਉਹ ਟੀਨਾਂ ਦੀ ਪਈ ਹੋਈ ਹੈ। ਹੁਣ ਇਹ ਪੱਥਰ ਜਿਹੜਾ ਉੱਪਰੋਂ ਆਇਆ, ਤਸਵੀਰ ਦੇ ਵਿੱਚ ਨਾਲ ਨਾਲ ਮੈਂ ਦਿਖਾਵਾਂਗਾ ਵੀ ਕਿ ਉਸ ਪੱਥਰ ਦੀ ਜੋ ਸ਼ੁਰੂਆਤੀ, ਜਿੱਥੋਂ ਉਹ ਨਿਕਲਿਆ ਹੈ, ਉੱਥੇ ਇੱਕ ਛੋਟਾ ਜਿਹਾ ਸੰਕਰਾ ਜਿਹਾ ਰਸਤਾ ਵੀ ਬਣਿਆ ਹੋਇਆ ਹੈ। ਹੁਣ ਇਹ ਰਸਤਾ ਪ੍ਰਾਈਵੇਟ ਹੈ ਜਾਂ ਸਰਕਾਰ ਨੇ ਬਣਾਇਆ ਹੈ, ਜਾਂ ਇਹਦੇ ਵਿੱਚ ਕਿਹੜਾ ਮਟੀਰੀਅਲ ਲੱਗਣਾ ਸੀ ਜਾਂ ਕਿਹੜਾ ਨਹੀਂ ਸੀ ਲੱਗਣਾ, ਕਿਹੜੇ ਸਮੇਂ ਦੇ ਵਿੱਚ ਇਹ ਰਸਤਾ ਬਣਨਾ ਚਾਹੀਦਾ ਸੀ, ਜਾਂ ਉੱਥੇ ਇਹ ਬੋਲਡਰ ਪੱਥਰ ਕਿਵੇਂ ਜਿਹੜਾ ਹੈ ਉਹ ਐਸੇ ਤਰੀਕੇ ਦੇ ਨਾਲ ਰਹਿ ਗਿਆ ਕਿ ਉੱਥੋਂ ਸਲਿੱਪ ਹੋ ਕੇ ਲੈਂਡਸਲਾਈਡ ਦੇ ਰਾਹੀਂ ਥੱਲੇ ਸਕੂਲ ਦੇ ਵਿੱਚ ਚਲਾ ਗਿਆ, ਇਹ ਤਾਂ ਖੈਰ ਜਾਂਚ ਦਾ ਵਿਸ਼ਾ ਹੈ। ਮਗਰ ਇੱਕ ਹੋਰ ਗੱਲ ਜਿਹੜੀ ਉੱਥੇ ਦੇ ਲੋਕਲਸ ਦੇ ਕੋਲੋਂ ਸੁਣਨ ਨੂੰ ਮਿਲੀ, ਉਹ ਇਹ ਸੀ ਕਿ ਉਸ ਇਲਾਕੇ ਦੇ ZEO ਯਾਨੀ ਜ਼ੋਨਲ ਐਜੂਕੇਸ਼ਨ ਆਫੀਸਰ ਅਤੇ CEO ਯਾਨੀ ਕਿ ਚੀਫ ਐਜੂਕੇਸ਼ਨ ਆਫੀਸਰ ਦੇ ਉੱਤੇ ਕੁਝ ਕੁ ਇਲਜ਼ਾਮ ਜ਼ਰੂਰ ਲੱਗੇ ਨੇ ਕਿ ਇਹਨਾਂ ਨੇ ਇਸ ਸਕੂਲ ਦੇ ਵਿੱਚ ਜਾਂ ਤਾਂ ਕਦੇ ਫੇਰੀ ਪਾਈ ਹੀ ਨਹੀਂ, ਔਰ ਅਗਰ ਪਾਈ ਤਾਂ ਬਹੁਤ ਘੱਟ ਪਾਈ, ਔਰ ਅਗਰ ਫੇਰੀ ਪਾਈ ਵੀ ਤਾਂ ਫਿਰ ਇਸ ਸਕੂਲ ਦੇ ਉੱਤੇ ਐਡਾ ਧਿਆਨ ਕਿਉਂ ਨਹੀਂ ਦਿੱਤਾ ਗਿਆ। ਕਿਹਾ ਜਾਂਦਾ ਹੈ ਕਿ 30 ਤੋਂ 40 ਬੱਚੇ, ਸੂਤਰਾਂ ਦੇ ਮੁਤਾਬਕ ਜੋ ਪਤਾ ਚੱਲਿਆ ਹੈ ਕਿ 30 ਤੋਂ 40 ਬੱਚੇ ਜਿਹੜੇ ਨੇ ਉਹ ਇਸ ਸਕੂਲ ਦੇ ਵਿੱਚ ਪੜ੍ਹਦੇ ਸੀ। ਦੇਸ਼ ਦਾ ਫਿਊਚਰ, ਦੇਸ਼ ਦਾ ਭਵਿੱਖ, ਆਉਣ ਵਾਲਾ ਭਵਿੱਖ ਇਹਨਾਂ ਨੇ ਬਣਨਾ ਸੀ, ਪਰ ਉਸ ਭਵਿੱਖ ਨੂੰ ਇੱਥੇ ਹੀ ਖਤਮ ਕਰ ਦਿੱਤਾ ਗਿਆ। ਰਾਜਾ ਸੁਖਦੇਵ ਸਿੰਘ ਹਸਪੀਟਲ ਪੂੰਛ ਦੇ ਵਿੱਚ ਇਹਨਾਂ ਸਾਰਿਆਂ ਬੱਚਿਆਂ ਨੂੰ ਆਨਨ ਫਾਨਨ ਦੇ ਵਿੱਚ ਪਹੁੰਚਾਇਆ ਗਿਆ, ਜਿੱਥੇ ਕਿ ਇਹਨਾਂ ਦਾ ਇਲਾਜ ਕੀਤਾ ਗਿਆ। ਮਗਰ ਇੱਕ ਬੱਚਾ, ਤੁਹਾਨੂੰ ਦੱਸ ਦਈਏ ਕਿ ਉੱਥੇ ਜਿਹੜਾ ਹੈ ਡੈੱਡ ਡਿਕਲੇਅਰ ਕਰ ਦਿੱਤਾ ਗਿਆ। ਮੈਂ ਤੁਹਾਨੂੰ ਬੱਚਿਆਂ ਦੇ ਨਾਮ ਦੱਸ ਦਿੰਦਾ ਕਿ ਜਿਸ ਬੱਚੇ ਦੀ ਮੌਤ ਹੋਈ ਉਹਦਾ ਨਾਮ ਹੈ ਮੁਹੰਮਦ ਅਸਾਨ, ਸਨ ਆਫ ਮੁਹੰਮਦ ਰਫੀਕ, ਉਮਰ ਕਰੀਬ 9 ਸਾਲ। ਔਰ ਜਿਹੜੇ ਬੱਚੇ ਜ਼ਖਮੀ ਹੋਏ ਨੇ ਮੈਂ ਉਹਨਾਂ ਦੇ ਵੀ ਨਾਮ ਦੱਸ ਦਿਆਂ। ਬਿਲਾਲ ਫਾਰੂਕ 6 ਸਾਲ ਦਾ, ਸਨ ਆਫ ਮੁਹੰਮਦ ਫਾਰੂਕ, ਔਰ ਦੂਸਰਾ ਬੱਚਾ ਅਲਤਾਫ ਅਰਦੀਸ, ਸਨ ਆਫ ਮੁਹੰਮਦ ਅਰਦੀਸ, ਇਹ ਕਰੀਬ 5 ਸਾਲ ਦਾ। ਤੀਸਰਾ ਬੱਚਾ ਇਮਰਾਨ ਅਦਰੀਸ, ਸਨ ਆਫ ਮੁਹੰਮਦ ਅਦਰੀਸ, ਇਹ ਵੀ 5 ਸਾਲ ਦਾ ਬੱਚਾ। ਚੌਥਾ ਬੱਚਾ ਮੁਹੰਮਦ ਸਫੀਰ ਔਰ ਸਨ ਆਫ ਮੁਹੰਮਦ ਸ਼ਬੀਰ, ਇਹ 6 ਸਾਲ ਦਾ ਬੱਚਾ ਸੀ। ਔਰ ਇੱਕ ਹੋਰ ਬੱਚਾ ਮੁਹੰਮਦ ਅਹਿਸਾਨ ਸਨ ਆਫ ਅਬਦੁਲ ਰਜ਼ਾਕ, ਇਹ ਜਿਹੜੇ ਕਲਸੀਆਂ ਬੈਂਚ ਦੇ ਹੀ ਰਹਿਣ ਵਾਲਾ, ਇਹ ਬੱਚਾ ਵੀ ਜਿਹੜਾ ਸੀ ਉੱਥੇ ਮੌਕੇ ਤੇ ਜ਼ਖਮੀ ਹੋਇਆ। ਲੇਕਿਨ ਦੇਖਿਆ ਜਾਵੇ ਤਾਂ ਲੋਕਾਂ ਦਾ ਇੱਥੇ ਤੱਕ ਕਹਿਣਾ ਸੀ ਕਿ ਬੱਚੇ ਸਾਡੇ ਗਏ ਨੇ, ਜਿਨ੍ਹਾਂ ਦੇ ਬੱਚੇ ਗਏ ਨੇ ਦੁੱਖ ਤਾਂ ਉਹਨਾਂ ਨੂੰ ਹੋਵੇਗਾ, ਨਾ ਤਾਂ ZEO ਦਾ ਕੁਝ ਗਿਆ ਤੇ ਨਾ ਹੀ CEO ਦਾ ਕੁਝ ਗਿਆ। ਹੁਣ DC Poonch ਅਤੇ ਹੋਰ ਵੀ ਲੀਡਰ ਸਾਹਿਬਾਨ ਇਸ ਵੇਲੇ ਹਸਪਤਾਲਾਂ ਦੇ ਫੇਰੀਆਂ ਲਾ ਲਾ ਕੇ ਉਹਨਾਂ ਬੱਚਿਆਂ ਦਾ ਪਤਾ ਕਰ ਰਹੇ ਨੇ। ਕਾਸ਼ ਕਿ ਇਹੋ ਜਿਹੀਆਂ ਫੇਰੀਆਂ ਆਪਣੇ ਆਲਾ ਜਿਹੜੇ ਇਹਨਾਂ ਦੇ ਅਧਿਕਾਰੀ ਨੇ ਉਹਨਾਂ ਦੇ ਕੋਲੋਂ ਇਹਨਾਂ ਸਕੂਲਾਂ ਜਾਂ ਇਹੋ ਜਿਹੀਆਂ ਹੋਰ ਵੀ ਕਈ ਜਗ੍ਹਾ ਹੋ ਸਕਦੀਆਂ ਨੇ ਜਿੱਥੇ ਲੈਂਡਸਲਾਈਡਸ ਦੇ ਨਾਲ ਆਉਣ ਵਾਲੇ ਸਮੇਂ ਦੇ ਵਿੱਚ ਨੁਕਸਾਨ ਹੋ ਸਕਦੇ ਨੇ, ਉੱਥੇ ਪਾਈਆਂ ਹੁੰਦੀਆਂ। ਪਰ ਖੈਰ ਹੁਣ CEO office ਦੀਆਂ ਅੱਖਾਂ ਖੁੱਲ੍ਹੀਆਂ ਔਰ ਕੱਲ੍ਹ ਦੇ ਦਿਨ ਯਾਨੀ 22 ਤਰੀਕ ਨੂੰ ਜਿਹੜੀ ਹੈ ਉਹ ਪ੍ਰਾਈਵੇਟ ਅਤੇ ਸਰਕਾਰੀ ਸਾਰੇ ਸਕੂਲਾਂ ਦੇ ਵਿੱਚ ਛੁੱਟੀ ਜਿਹੜੀ ਹੈ ਉਹ ਐਲਾਨੀ ਗਈ ਹੈ, ਯਾਨੀ ਕਿ ਕੱਲ੍ਹ ਪੂੰਛ ਦੇ ਵਿੱਚ ਸਾਰੇ ਸਕੂਲ ਬੰਦ ਰਹਿਣਗੇ, ਭਾਵੇਂ ਉਹ ਪ੍ਰਾਈਵੇਟ ਹੋਣ ਤੇ ਭਾਵੇਂ ਉਹ ਸਰਕਾਰੀ ਹੋਣ। ਇਹ ਸਾਰਾ ਮਾਮਲਾ ਤੁਹਾਡੇ ਸਾਹਮਣੇ ਰੱਖਣ ਦਾ ਮੇਰਾ ਮਕਸਦ ਸਿਰਫ ਇਹ ਹੈ ਕਿ ਹਜੇ ਵੀ ਕਈ ਸਕੂਲ ਪੂੰਛ ਦੇ ਦਿਹਾਤੀ ਇਲਾਕਿਆਂ ਦੇ ਵਿੱਚ ਵੀ ਅਤੇ ਪੂੰਛ ਦੇ ਸਿਟੀ ਦੇ ਆਲੇ ਦੁਆਲੇ ਦੇ ਵਿੱਚ ਵੀ ਐਸੇ ਪ੍ਰਾਈਵੇਟ, ਗੌਰਮੈਂਟ ਸਕੂਲ ਨੇ, ਸਰਕਾਰੀ ਸਕੂਲ ਨੇ, ਜਿਹੜੇ ਕਿ ਜਿਨ੍ਹਾਂ ਦੇ ਵਿੱਚ ਖਤਰੇ ਦੀ ਘੰਟੀ ਜਿਹੜੀ ਹੈ ਉਹ ਕਿਸੇ ਵੀ ਸਮੇਂ ਵੱਜ ਸਕਦੀ ਹੈ। ਤਾਂ ਉਮੀਦ ਹੈ ਕਿ ਜ਼ਿਲ੍ਹਾ ਪ੍ਰਸ਼ਾਸਨ ਆਲਾ ਅਧਿਕਾਰੀ ਇਸ ਵੀਡੀਓ ਨੂੰ ਜੇ ਸੁਣ ਰਹੇ ਹੋਵਣ ਤਾਂ ਜਿੰਨੇ ਵੀ ਸਕੂਲ ਜਾਂ ਹੋਰ ਵੀ ਇਸ ਤਰ੍ਹਾਂ ਦੇ ਜਿਹੜੇ ਅਦਾਰੇ ਨੇ, ਉਹਨਾਂ ਦੇ ਛੇਤੀ ਤੋਂ ਛੇਤੀ ਜਿਹੜੀ ਹੈ ਉਹ ਛਾਣਬੀਨ ਕਰਕੇ ਉਹਨਾਂ ਦੀ ਇੱਕ ਸਰਵੇ ਕਰਵਾਇਆ ਜਾਏ ਕਿ ਕਿਧਰੇ ਹੋਰ ਇਸ ਤਰ੍ਹਾਂ ਦਾ ਹਾਦਸਾ ਮੁੜ ਕੇ ਨਾ ਵਾਪਰੇ। ਜਿਸ ਘਰ ਦਾ ਚਿਰਾਗ ਚਲਾ ਗਿਆ, ਉਹਨੇ ਤਾਂ ਮੁੜ ਕੇ ਆਉਣਾ ਨਹੀਂ, ਲੇਕਿਨ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਇਹ ਜਿਹੜੇ ਨੇ ਚਿਰਾਗ ਹੋਰ ਜਿਹੜੇ ਨੇ ਉਹਨਾਂ ਨੂੰ ਇਸ ਤਰ੍ਹਾਂ ਬੁੱਝਣ ਤੋਂ ਬਚਾ ਸਕਦੇ ਹਾਂ। ਆਓ ਦੇਖਦੇ ਹਾਂ ਸਾਰੀਆਂ ਨਾਲ ਦੇ ਨਾਲ ਤਸਵੀਰਾਂ।
मोहम्मद एहसान, सफीर अहमद, बिलाल है।
ये क्या पता था, किसी को पता था? अब इंसान के बस की कुछ चीज़ें
कितना पुराना स्कूल है, 92 का, नहीं आज तक
नहीं आया आज तक। इसमें कोई मतलब यार, इसको पानी पिलाओ यार।
फिर क्या देख रहा है? टट्टे देख रहा है इधर? हैं? वो कहाँ है? हाफिज कहाँ है? तू क्या कर रहा है? हैं?
बाकी साइड हो जाओ, side, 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 side.
Side ਬਣਾ ਰਿਹਾ।
मेरा नाम लियाकत अली है सर, मैं बेंच रहता हूँ। मोहल्ला वार्ड नंबर 4 में कलसियाँ स्कूल एक प्राइमरी स्कूल था, जहाँ स्लाइडिंग हुई है। इसमें तकरीबन 35-40 के करीब है, इतना मेरा भी क्लियर नहीं है कि बच्चे कितने हैं, वरना इतना बच्चे हैं। तो स्लाइडिंग में बच्चे बहुत ज़ख्मी हुए हैं। सबसे पहले तो ये मैं सीओ को भी और जेडीओ को बोलता हूँ कि इसका बहुत दफ़ा फंड आया है, वरना इस स्कूल का कोई हल नहीं हुआ। आज ये आप बताओ कि बच्चों का नुकसान हो गया, बच्चे किसके, ना सीओ का गया, ना जेडीओ का गया। जेडीओ आज तक ऊपर नहीं गया, सीओ आज तक स्कूल के अंदर नहीं गया। तो आप यही बताओ कि हमारा क्या कसूर है, इन बच्चों का क्या कसूर या बच्चों के फादर का क्या कसूर है इसमें? ये कलसियाँ स्कूल 4 नंबर वार्ड में।
तो आप क्या कहना चाहते हैं?
मैं डीसी साहब से यही अपील करता हूँ, आप खुद जाके देख सकते हैं कि स्कूलों की क्या हालत है, टीचर जो हैं वो क्या करेंगे जब स्कूलों का छत ही नहीं है। फंड आता है, फंड का पता नहीं चलता कि फंड कहाँ जाता है। उस स्कूल का आप जाके देख सकते हैं, कोई प्रोटेक्शन नहीं है, कोई कुछ नहीं है। ये डीसी साहब से और एडमिनिस्ट्रेशन से यही मैं अपील करता हूँ कि हर ग्राम में, हर मोहल्ला में जाके चेक करना चाहिए।
हुई।
स्कूल के पीछे से हुई है, स्कूल के ऊपर।
तब ये बच्चे क्या कर रहे थे?
अंदर क्लासों में थे ना स्कूल।
क्लासों में थे?
क्लासों में थे, क्लास रेडी थी, शुरू थी क्लासें, सारे बच्चे क्लासों में थे। तो वहाँ था कोई कहीं है ही नहीं, रास्ता ही कोई नहीं था।